ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਮੈਂ ਹਾਂ ਜੀ ਮਨਪ੍ਰੀਤ, MANDER CLOTHING HOUSE ਤੋਂ। ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਬਹੁਤ ਹੀ ਜ਼ਿਆਦਾ ਸੋਹਣੇ ਤੇ ਡਿਜ਼ਾਈਨਰ ਪੀਸ ਨੇ ਜਿਹੜੇ ਆਪਾਂ ਨੇ ਤਿਆਰ ਕਰਵਾਏ ਨੇ ਜੀ। ਤੇ ਪਾਰਟੀ ਵੇਅਰ ਇਹ ਜਿਹੜੇ ਹੈਗੇ ਨੇ ਸੂਟ ਨੇ ਜੀ। ਇਹਨਾਂ ਦਾ ਜਿਹੜਾ ਸਟੱਫ ਰਹੂਗਾ ਜੀ, ਉਹ ਪਿਉਰ ਟਿਸ਼ੂ ਬਰੋਕਟ ਦੇ ਉੱਪਰ ਇਹਦੀ ਸ਼ਰਟ ਰਹੂਗੀ ਤੇ ਨਾਲ ਪਿਓਰ ਕਰੇਪ ਦੀ ਰਹੂਗੀ ਜੀ ਬਾਟਮ। ਤੇ ਕਲਰ ਕੰਬੀਨੇਸ਼ਨ ਸਾਰੇ ਸੂਟਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਨੇ ਤੇ ਇੱਕ ਤੋਂ ਇੱਕ ਤੇ ਨਿਊ ਜਿਹੇ ਕਲਰ ਨੇ। ਜਿਹੜੀਆਂ ਵੀ ਭੈਣਾਂ ਨੇ ਸੂਟ ਲੈਣੇ ਹੋਏ, ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਮੇਰੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣੇ ਸੂਟ ਹੋਲਡ ਕਰਵਾ ਸਕਦੇ ਹੋ ਜੀ। ਤੇ ਤੁਸੀਂ ਸਟੱਫ ਦੀ ਗ੍ਰੇਸ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਇਹਦੇ ਕਲਰ ਕੰਬੀਨੇਸ਼ਨ ਨੇ ਜੀ ਤੇ ਸਟੱਫ ਦੀ ਪੂਰਾ ਗ੍ਰੇਸਫੁਲ ਹੈਗਾ ਏ। ਤੇ ਨਾਲ ਤੁਸੀਂ ਇਹਦੇ ਪਿਓਰ ਦਾ ਦੁਪੱਟਾ ਟਾਈ ਡਾਈ ਜਾਂ ਸ਼ਿਫੋਨ ਦਾ ਜਾਂ ਕਰੇਪ ਦਾ ਜਾਂ ਪਿਓਰ ਔਰਗੈਂਜਾ ਦਾ ਦੁਪੱਟਾ ਡਾਈ ਕਰਵਾ ਕੇ ਤੁਸੀਂ ਇਹਨਾਂ ਨੂੰ ਪੂਰੀ ਗ੍ਰੇਸ ਦੇ ਸਕਦੇ ਹੋ ਸੂਟਾਂ ਨੂੰ। ਤੇ ਬਾਕੀ ਹੈਗੀ ਹੈ ਜੀ ਸਟਿਚਿੰਗ ਦੀ ਗੱਲ, ਸਟਿਚਿੰਗ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਤੇ ਫੈਂਸੀ ਜਿਹੀ ਸਟਿਚਿੰਗ ਦੇ ਨਾਲ ਸੂਟ ਤਿਆਰ ਹੁੰਦੇ ਨੇ ਤੇ ਪੂਰੇ ਵਧੀਆ ਆਪਣੇ ਤੁਸੀਂ ਪਾਰਟੀ ਵੇਅਰ ਸੂਟ ਨੇ ਜਿਹੜੇ ਉਹ ਆਪਣੇ ਤਿਆਰ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਸੂਟ ਲੈਣੇ ਹੋਏ, ਹੋਲਡ ਕਰਵਾਓ ਜੀ ਆਪਣੇ ਸੂਟ। ਹਾਂਜੀ, thank you.